ਮੈਨੂੰ ਬਹੁਤ ਚਾਅ ਸੀ, ਮੈਨੂੰ ਪਤਾ ਨਹੀਂ ਸੀ ਵੀ ਮੇਰੀ ਬੱਚੀ ਭੱਜ ਜੋ। ਮੰਮੀ, ਮੈਂ ਵਿਆਹ ਕਰੂੰ ਜੱਗੀ ਦਾ, ਮੰਮੀ, ਵੀਰੇ ਦਾ ਵਿਆਹ ਕਰਨਾ, ਮੈਂ ਠੀਕ ਹੋ ਜਾ। ਮੈਨੂੰ ਕੀ ਪਤਾ ਸੀ। ਕਹਿੰਦੀ ਮੇਰੇ ਉਰੇ ਦਰਦ ਹੁੰਦਾ, ਮਾਂ ਮੇਰੇ ਦਰਦ ਹੁੰਦਾ। ਫਿਰ ਇਹਨੇ ਡਾਕਟਰ ਬੁਲਾਇਆ, ਉਹਨੇ ਟੀਕਾ ਲਾ ਕੇ ਜਦੀ ਕਹਿਣ ਲੱਗ ਗਏ ਵੀ ਇਹਨੂੰ ਚੱਕ ਕੇ ਲੈ ਜਾਓ। ਆ ਵੱਡਾ ਆਪਰੇਸ਼ਨ ਹੋਇਆ ਸੀਗਾ। ਸਾਨੂੰ ਇਨਸਾਫ ਚਾਹੀਦਾ, ਮੈਨੂੰ ਬੱਚੀ ਨਹੀਂ ਮਿਲਣੀ ਜੀ।
ਭਰਾ ਦੇ ਆਉਂਦੇ ਹੀ ਮਾਂ ਧੀ ਦੀਆਂ ਉਜੜੀਆਂ ਖੁਸ਼ੀਆਂ। ਪਰਿਵਾਰ 'ਚ ਛਾਇਆ ਮਾਤਮ, ਪਏ ਸੜਕ ਤੇ ਕੀਰਨੇ। ਮਾਂ ਦੇ ਤਰਲੇ ਸੁਣ ਵਲੂੰਧਰ ਜਾਵੇਗੀ ਰੂਹ।
ਪੁੱਤ ਫੁਲਕਾਰੀ ਵੀਰੇ ਦੇ ਵਿਆਹ ਨੂੰ ਲੈ ਲੈਂਦੀ ਕੁੜੇ। ਤੂੰ ਕਹਿੰਦੀ ਸੀ ਮੈਂ ਵਿਆਹ ਕਰ ਦੂੰਗੀ ਵੀਰੇ ਦਾ।
ਕਹਿੰਦੇ ਨੇ ਕਿ ਜਦੋਂ ਕੋਈ ਧੀ ਮਾਂ ਬਣਦੀ ਹੈ ਤਾਂ ਉਸ ਦੇ ਮਾਂ ਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਹੈ ਤੇ ਜੇਕਰ ਧੀ ਦੇ ਘਰ ਪੁੱਤ ਜੰਮਿਆ ਹੋਵੇ ਤਾਂ ਪੇਕਿਆਂ ਦੇ ਖੁਸ਼ੀ ਦੇ ਨਾਲ ਪੈਰ ਜ਼ਮੀਨ ਤੇ ਨਹੀਂ ਲੱਗਦੇ। ਪਰ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੀ ਇਹ ਉਹ ਅਭਾਗੀ ਨਾਨੀ ਹੈ, ਜਿਸ ਨੇ ਆਪਣੇ ਦੋਹਤੇ ਦਾ ਮੂੰਹ ਤਾਂ ਦੇਖਿਆ, ਪਰ ਉਸ ਨੂੰ ਜਨਮ ਦੇਣ ਵਾਲੀ ਆਪਣੀ ਧੀ ਨੂੰ ਦੁਬਾਰਾ ਦੇਖ ਨਹੀਂ ਸਕੀ। ਤੇ ਗਮ ਦੇ ਵਿੱਚ ਡੁੱਬੀ ਹੋਈ ਇਸ ਮਾਂ ਨੂੰ ਦੇਖ ਕੇ ਤੁਹਾਡੀ ਵੀ ਰੂਹ ਵਲੂੰਧਰੀ ਜਾਵੇਗੀ। ਜਿੱਥੇ ਰੱਬ ਨੇ ਇੱਕ ਪਾਸੇ ਇਸ ਦੀ ਧੀ ਦੇ ਘਰ 5 ਸਾਲਾਂ ਬਾਅਦ ਖੁਸ਼ੀ ਦਿੱਤੀ ਤਾਂ ਨਾਲ ਹੀ ਨਾਲ ਉਹ ਖੁਸ਼ੀਆਂ ਵੀ ਖੋਹ ਲਈਆਂ, ਕਿਉਂਕਿ ਜਨਮ ਦੇਣ ਤੋਂ ਬਾਅਦ ਇਸ ਮਾਂ ਦੀ ਧੀ ਇਸ ਦੁਨੀਆ ਤੋਂ ਰੁਖਸਤ ਹੋ ਗਈ ਤੇ ਜਿਸ ਦੇ ਚਲਦਿਆਂ ਇਹ ਨਾਨੀ ਸੜਕ ਤੇ ਬੈਠੀ ਕੀਰਨੇ ਪਾ ਰਹੀ ਹੈ ਤੇ ਆਪਣੀ ਧੀ ਨੂੰ ਯਾਦ ਕਰ ਰਹੀ ਹੈ। ਸੜਕ ਦੇ ਉੱਪਰ ਲੋਕ ਇਕੱਠੇ ਹੋਏ ਹੋਏ ਨੇ ਤੇ ਇਹ ਮਾਂ ਉਸ ਦੀ ਲਾਸ਼ ਨੂੰ ਸੜਕ ਤੇ ਰੱਖ ਕੇ ਕੀਰਨੇ ਪਾ ਰਹੀ ਹੈ। ਆਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਹੋਇਆ ਕੀ ਹੈ। ਦਰਅਸਲ ਇਹ ਮਾਂ ਜਿਸ ਦੀ ਧੀ ਗਰਭਵਤੀ ਸੀ ਤੇ ਉਸ ਦੀ ਧੀ ਨੇ 5 ਸਾਲਾਂ ਦੇ ਬਾਅਦ ਪੁੱਤ ਨੂੰ ਜਨਮ ਦਿੱਤਾ ਸੀ। ਉਹ ਜਨਮ ਦੇਣ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ ਤੇ ਇਸ ਪਰਿਵਾਰ ਦੇ ਵੱਲੋਂ ਹਸਪਤਾਲ ਦੇ ਉੱਪਰ ਅਣਗਹਿਲੀ ਕਰਨ ਦੇ ਇਲਜ਼ਾਮ ਲਗਾਏ ਗਏ ਨੇ।
ਬੱਚੀ ਦੇ ਦਿਓ ਜੀ, ਮੇਰੀ ਬੱਚੀ ਦੇ ਦਿਓ, ਮੇਰੀ ਇੱਕ ਜਾਨ ਨਾ ਪੈ ਮੇਰੀ ਬੱਚੀ ਦੀ। ਮੈਂ ਤਾਂ ਚੰਗੀ ਭਲੀ ਛੱਡ ਕੇ ਗਈ ਸੀ।
ਕਦ ਗੱਲ ਹੋਈ ਸੀ ਤੁਹਾਡੀ?
ਮੇਰੀ ਰਾਤ ਗੱਲ ਹੁੰਦੀ ਸੀ, ਕੱਲ ਮੈਂ ਸਾਰੀ ਦਿਹਾੜੀ ਰਹੀ ਹਾਂ ਕੋਲੇ। ਮੰਮੀ ਮੇਰੇ ਦਰਦ ਹੁੰਦਾ, ਕਹਿੰਦੀ ਮੇਰੇ ਇੱਥੇ ਦਰਦ ਹੁੰਦਾ। ਮੈਂ ਇਹਨੂੰ ਬੁਲਾਇਆ, ਮੈਂ ਕਿਹਾ ਪੁੱਤ ਡਾਕਟਰਾਂ ਨੂੰ ਬੁਲਾਇਆ, ਡਾਕਟਰ ਟੀਕਾ ਲਾ ਜਾਂਦੇ ਸੀ, ਮੁੜ ਜਾਂਦੇ ਸੀ।
ਔਖੀ ਸੀ?
ਔਖੀ ਦੀ।
ਕੀ ਕਹਿੰਦੀ ਸੀ?
ਕਹਿੰਦੀ ਮੇਰੇ ਉਰੇ ਦਰਦ ਹੁੰਦਾ ਮਾਂ, ਮੇਰੇ ਦਰਦ ਹੁੰਦਾ। ਫਿਰ ਇਹਨੇ ਡਾਕਟਰ ਬੁਲਾਇਆ, ਉਹਨੇ ਟੀਕਾ ਲਾ ਕੇ ਵੀ ਅਸੀਂ ਕਹਿਣ ਲੱਗ ਗਏ ਵੀ ਇਹਨੂੰ ਚੱਕ ਕੇ ਲੈ ਜਾਓ।
ਆਪਰੇਸ਼ਨ ਹੋਇਆ ਸੀ ਵੱਡਾ?
ਆ ਵੱਡਾ ਆਪਰੇਸ਼ਨ ਹੋਇਆ ਸੀਗਾ।
ਕੀ ਮੰਗ ਕਰਦੇ ਹੋ?
ਇਨਸਾਫ ਚਾਹੀਦਾ।
ਬੇਟੀ ਦੇ ਚਾਅ ਸੀ, ਬੇਟਾ ਦੇਖਣਾ ਸੀ ਪਹਿਲਾਂ।
ਸਾਨੂੰ ਇਨਸਾਫ ਚਾਹੀਦਾ, ਮੈਨੂੰ ਬੱਚੀ ਨਹੀਂ ਮਿਲਣੀ ਜੀ। ਮੇਰੀ ਬੱਚੀ ਨੇ ਚਾਅ ਕਰਨੇ ਸੀ, ਮੁੰਡੇ ਵਿਆਹੁਣੇ ਸੀ ਮੈਂ।
ਲੜਕੇ ਦਾ ਵੀ ਮੂੰਹ ਦੇਖਣਾ ਹੋਊਗਾ ਨਾ, ਚਾਅ ਬਹੁਤ ਹੋਣਾ ਬੇਟੇ ਦਾ। ਇੱਕ ਮਾਂ ਨੂੰ ਬਹੁਤ ਚਾਅ ਹੁੰਦਾ ਬੇਟੇ ਦਾ।
ਮੈਨੂੰ ਬਹੁਤ ਚਾਅ ਸੀ, ਮੈਨੂੰ ਪਤਾ ਨਹੀਂ ਸੀ ਵੀ ਮੇਰੀ ਬੱਚੀ ਭੱਜ ਜੋ। ਮੰਮੀ ਮੈਂ ਵਿਆਹ ਕਰੂੰ ਜੱਗੀ ਦਾ, ਮੰਮੀ ਵੀਰੇ ਦਾ ਵਿਆਹ ਕਰਨਾ, ਮੈਂ ਠੀਕ ਹੋ ਜਾ। ਮੈਨੂੰ ਕੀ ਪਤਾ ਸੀ। ਚੰਗੀ ਭਲੀ ਚੈੱਕ ਕਰਾਉਣ ਗਏ ਨੇ, ਉੱਥੇ ਹੀ ਰੱਖ ਲਏ।
ਉਧਰ ਆਪਣੀ ਬੱਚੀ ਦੀ ਮਾਂ ਅਤੇ ਆਪਣੀ ਪਤਨੀ ਨੂੰ ਗਵਾ ਚੁੱਕੇ ਇਸ ਪਤੀ ਨੇ ਵੀ ਆਪਣਾ ਦਰਦ ਬਿਆਨ ਕਰਦਿਆਂ ਹੋਇਆਂ ਹਸਪਤਾਲ ਪ੍ਰਸ਼ਾਸਨ ਦੇ ਉੱਪਰ ਅਣਗਹਿਲੀ ਦੇ ਇਲਜ਼ਾਮ ਲਗਾਏ ਨੇ ਤੇ ਉਸ ਦਾ ਕਹਿਣਾ ਹੈ ਕਿ ਉਸ ਦੀ ਤਾਂ ਦੁਨੀਆ ਹੀ ਉੱਜੜ ਗਈ ਹੈ।
ਗਲਤੀ ਜੀ ਨੇਹਾ ਗਰਗ ਤੋਂ ਹੋਈ ਹੈ, ਮੈਨੂੰ ਇਨਸਾਫ ਚਾਹੀਦਾ ਜੀ। ਉਹਨਾਂ ਦੀ ਅਣਗਹਿਲੀ ਕਰਕੇ ਮੇਰੀ ਘਰ ਵਾਲੀ ਦੀ, ਵਾਈਫ ਦੀ ਡੈਥ ਹੋ ਗਈ, ਮੈਨੂੰ ਇਨਸਾਫ ਚਾਹੀਦਾ ਜੀ।
ਬੱਚਾ ਠੀਕ ਆ?
ਬੱਚਾ ਠੀਕ ਆ ਜੀ, ਮੇਰੀ ਵਾਈਫ ਦੀ ਡੈਥ ਹੋ ਗਈ ਜੀ, ਸਾਡਾ ਸਾਰਾ ਘਰ ਹੀ ਉੱਜੜ ਗਿਆ।
ਕੰਮ ਕਰਦੇ ਸੀ ਘਰੇਲੂ ਔਰਤ ਸੀ?
ਹਾਂਜੀ, ਦਿਹਾੜੀ ਜੋਤੇ ਵਾਲਾ ਬੰਦਾ ਜੀ ਮੈਂ।
ਕਿੰਨੀ ਕੁ ਉਮਰ ਸੀ, ਕੀ ਨਾਮ ਸੀ?
ਉਮਰ 33 ਸਾਲ ਦੀ ਹੈ ਜੀ। ਨਹੀਂ, ਕੋਈ ਪੈਸਾ ਨਹੀਂ ਆਇਆ ਸਾਨੂੰ। ਆਇਆ ਸੀ ਵੀ ਸਰਕਾਰੀ ਦੇ ਵਿੱਚ ਸਹੂਲਤ ਉਹ ਵਧੀਆ, ਸਰਕਾਰੀ ਦੇ ਵਿੱਚ ਸਹੂਲਤ ਵੀ ਨਹੀਂ ਹੈਗੀ ਜਮ੍ਹਾਂ ਵੀ, ਉਹ ਵੀ ਭੱਜ ਭੱਜ ਕੇ ਪੈਂਦੇ ਸੀ, ਦਰਦ ਹੁੰਦਾ ਸੀ, ਕੋਈ ਸੁਣਦਾ ਨਹੀਂ ਸੀ। ਟੀਕਾ ਲਾ ਦਿਓ, ਦਰਦ ਬਹੁਤ ਹੋਇਆ। ਮੇਰੀ ਵਾਈਫ ਅੱਧੀ ਦਿਹਾੜੀ ਤੜਫਦੀ ਰਹੀ ਆ, ਇੱਕ ਟੀਕਾ ਲਾਇਆ, ਕਹਿੰਦੇ 6 ਘੰਟੇ ਬਾਅਦ ਟੀਕਾ ਨਹੀਂ ਲਾ ਸਕਦੇ। ਮੇਰੀ ਵਾਈਫ ਇੰਨੀ ਤੜਫਦੀ ਰਹੀ ਆ, ਬਹੁਤ ਤੜਫਦੀ ਰਹੀ ਆ। ਬੱਚੇ ਹੋਣ ਦੇ ਬਾਅਦ ਦੂਜੇ ਦਿਨ ਹੋਈ ਆ ਜੀ, ਉੱਥੇ ਪਟਿਆਲੇ ਹੋਈ ਆ ਜੀ, ਉੱਥੇ ਰੈਫਰ ਕੀਤੀ ਆ ਜੀ।
ਕੀ ਮੰਗ ਕਰਦੇ?
ਮੰਗ ਅਸੀਂ ਇਹੀ ਕਰਦੇ ਹਾਂ ਜੀ, ਡਾਕਟਰ ਦੀ ਡਿਗਰੀ ਜਾਣੀ ਚਾਹੀਦੀ ਹੈ ਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਉਧਰ ਇਸ ਪੂਰੇ ਮਾਮਲੇ ਦੇ ਸਬੰਧ ਦੇ ਵਿੱਚ ਜਦੋਂ ਪੁਲਿਸ ਅਧਿਕਾਰੀ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ ਤਾਂ ਉਹਨਾਂ ਦਾ ਕੀ ਕੁਝ ਕਹਿਣਾ ਸੀ ਇਸ ਮਾਮਲੇ ਬਾਰੇ, ਤੁਸੀਂ ਖੁਦ ਹੀ ਉਹਨਾਂ ਦੀ ਜ਼ੁਬਾਨੀ ਸੁਣ ਲਓ।
ਇਤਲਾਹ ਮਿਲੀ ਸੀਗੀ ਵੀ ਆਪਣਾ ਇੱਕ ਲੇਡੀਜ਼ ਹੈ, ਉਹਦੀ ਡਿਲੀਵਰੀ ਹੋਈ ਸੀ ਤੇ ਡਿਲੀਵਰੀ ਹੋਣ ਤੋਂ ਬਾਅਦ ਉਹਨੇ ਬੱਚੇ ਨੂੰ ਜਨਮ ਦਿੱਤਾ ਸੀਗਾ। ਜਨਮ ਦੇਣ ਤੋਂ ਬਾਅਦ ਉਹ ਲੇਡੀਜ਼ ਦੀ ਮੌਤ ਹੋ ਗਈ ਸੀ। ਉਸ ਤਰ੍ਹਾਂ ਤੇ ਸਿਵਲ ਹਸਪਤਾਲ ਮਲੇਰਕੋਟਲਾ ਪੁੱਜੇ ਹਾਂ। ਇੱਥੇ ਪਤਾ ਲੱਗਿਆ ਵੀ ਅਮਨਦੀਪ ਕੌਰ ਇੱਕ ਲੇਡੀਜ਼ ਸੀਗੀ, ਜਿਹੜੀ ਕਿ ਨੌ ਧਰਾਣੀ road ਦੇ ਰਹਿਣ ਵਾਲੀ ਸੀ, ਗਾਂਧੀ ਨਗਰ ਦੇ, ਤੇ 31 ਈਅਰ ਦੀ ਲੇਡੀ ਸੀਗੀ ਉਹ। ਉਹਨੇ ਜਿਹਦੇ ਪਹਿਲਾਂ ਵੀ ਬੱਚਾ ਸੀ, ਹੁਣ ਉਹਨੇ ਬੱਚੇ ਨੂੰ ਜਨਮ ਦਿੱਤਾ ਸੀਗਾ, ਬੇਟੇ ਨੂੰ।
ਬੱਚੇ ਨੂੰ ਜਨਮ ਦੇਣ ਤੋਂ ਬਾਅਦ ਉਹਦੀ ਤਬੀਅਤ ਖਰਾਬ ਹੋ ਗਈ ਸੀ। ਤਬੀਅਤ ਖਰਾਬ ਹੋਣ ਤੋਂ ਬਾਅਦ ਉਹਨੂੰ ਰਜਿੰਦਰਾ ਹਸਪਤਾਲ ਪਟਿਆਲਾ ਦਾ ਰੈਫਰ ਕਰ ਦਿੱਤਾ ਸੀਗਾ। ਰੈਫਰ ਕਰਨ ਤੋਂ ਬਾਅਦ ਉੱਥੇ ਜਿਹੜੀ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਉਹਦੀ ਮੌਤ ਹੋ ਗਈ। ਉਹਦੀ ਡੈੱਡ ਬੋਡੀ ਇਹ ਜਿਹੜੇ ਵਾਰਸ ਹੈ ਜਸਵੀਰ ਸਿੰਘ ਹੋਰੀ, ਉਹ ਲੈ ਕੇ ਆਏ ਆ। ਉਹਨਾਂ ਨੇ ਇਸ ਸੰਬੰਧ ਦੇ ਵਿੱਚ ਡਾਕਟਰ ਨੇਹਾ ਗਰਗ ਦੇ ਅਗੇਂਸਟ ਜਿਹੜਾ ਉਹਨੇ ਧਰਨਾ ਲਾਇਆ। ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਡਾਕਟਰਾਂ ਦੇ ਬੋਰਡ ਤੋਂ ਉਹਦਾ ਪੋਸਟਮਾਰਟਮ ਕਰਾਵਾਂਗੇ, ਬਾਅਦ ਪੋਸਟਮਾਰਟਮ ਜੈਸੀ ਸੂਰਤ ਹੋਊਗੀ ਅਸੀਂ ਉਹਦੀ ਬਣਦੀ ਕਾਰਵਾਈ ਅਸੀਂ ਕਰ ਦਾਂਗੇ।
ਤੇ ਸਰ ਐਗਰੀ ਹੋ ਗਏ ਜੀ ਹੁਣ ਪੋਸਟਮਾਰਟਮ ਲਈ?
ਹਾਂਜੀ, ਉਹ ਸਾਡੇ ਨਾਲ ਸਹਿਮਤ ਆ, ਉਹ ਕਹਿੰਦੇ ਵੀ ਠੀਕ ਹੈ। ਸਾਡਾ ਤਾਂ ਉਹਨੇ ਇਹ ਵੀ ਅਸੀਂ ਡਾਕਟਰ ਦੇ ਪੈਨਲ ਤੋਂ ਬੋਰਡ ਪੋਸਟਮਾਰਟਮ ਕਰਾ ਦਾਂਗੇ, ਜੋ ਕਾਰਵਾਈ ਬਣਦੀ ਹੋਊਗੀ ਅਸੀਂ ਉਹ ਕਰ ਦਾਂਗੇ।
ਦੱਸ ਦਈਏ ਕਿ ਇਹ ਮਾਮਲਾ ਪੰਜਾਬ ਦੇ ਮਲੇਰਕੋਟਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਪਰਿਵਾਰ ਦੇ ਵੱਲੋਂ ਹਸਪਤਾਲ ਦੇ ਉੱਪਰ ਅਣਗਹਿਲੀ ਦੇ ਇਲਜ਼ਾਮ ਲਗਾਏ ਗਏ ਨੇ। ਆਪਣੇ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਉਸ ਦੀ ਮਾਂ ਹੀ ਇਸ ਦੁਨੀਆ ਤੋਂ ਰੁਖਸਤ ਹੋ ਗਈ ਹੈ। Jagbani ਟੀਵੀ ਦੇ ਲਈ ਮਲੇਰਕੋਟਲਾ ਤੋਂ ਰਵੀ ਖਾਨ ਦੀ ਰਿਪੋਰਟ।